ਲਓ ਵੀ ਸਵੇਰੇ ਸਵੇਰੇ ਲਾਲੂ ਲਈ ਆਉਂਦਾ ਸਬਜ਼ੀ ਤੇ ਆਪਾਂ ਇਹਨੂੰ ਪੁੱਛਾਂਗੇ ਕਿ ਪੰਜਾਬ 'ਚ ਕੰਮ ਹੈਗਾ ਕਿ ਨਹੀਂ ਹੈਗਾ। ਕਰਦੇ ਆ ਇਹਦੇ ਨਾਲ ਗੱਲਬਾਤ। ਇੱਕ ਐਂ ਦੱਸ ਵੀ ਪੰਜਾਬ ਦੇ ਵਿੱਚ ਕੰਮ ਹੈਗਾ ਕਿ ਹੈ ਨਹੀਂ, ਪਹਿਲਾਂ ਐਂ ਦੱਸ, ਪੈਸੇ ਫੇਰ ਫੜਾਊਂਗਾ।
ਹੈਗਾ ਕੰਮ।
ਕੰਮ ਹੈ ਨਹੀਂ ਪੰਜਾਬ 'ਚ?
ਹੈਗਾ।
ਤੇ ਪੰਜਾਬੀ ਤਾਂ ਸਾਡੇ ਕਹਿੰਦੇ ਕੰਮ ਹੀ ਹੈ ਨਹੀਂ ਪੰਜਾਬ 'ਚ।
ਕੰਮ ਹੈਗਾ।
ਹੈਗਾ?
ਹੈਗਾ।
ਕਿੰਨਾ ਕੰਮ ਆ?
बहुत काम, काम करने वाले के लिए काम मुकता है, काम बहुत है।
ਤੈਂ ਇੱਥੇ ਵੋਟ ਬਣਾ ਲਈ ਕਿ ਬਣਾਈ ਨਹੀਂ ਹਜੇ?
ਨਾ।
ਬਣਾਈ ਨਹੀਂ ਹਜੇ? ਹੈਗਾ ਇਰਾਦਾ ਵੀ ਇੱਥੇ ਹੀ ਰਹੇਗਾ?
ਨਾ, ਨਾ, ਇੱਥੇ ਨਹੀਂ ਰਹਿਣਾ।
ਹੈਂ?
ਇੱਥੇ ਕੇ ਰਹਿਣਾ ਨਹੀਂ।
ਕਿਉਂ?
<laughs> ਨਹੀਂ, ਨਹੀਂ ਜੀ।
ਕਿਉਂ, ਕੀ ਗੱਲ?
ਇੱਥੇ ਬਸ 3-4 ਮਹੀਨਾ ਕਰੇ, ਸਾਰੀ ਚੀਜ਼ ਹੈਗਾ ਆਪਣੇ ਕੋਲੇ।
ਤੂੰ ਹੁਣ ਸਾਰਾ ਕੰਮ ਤਾਂ ਇੱਥੇ ਕਰਦਾ, ਪਹਿਲਾਂ ਦਾਣਾ ਮੰਡੀ 'ਚ ਕੰਮ ਕਰਦਾ, ਮੁੜ ਕੇ ਤੂੰ ਸਬਜ਼ੀ ਦਾ ਕੰਮ ਕਰਦਾ।
ਜੀ, ਜੀ।
ਹੈਂ?
ਜੀ, ਜੀ।
ਘਰ ਘੁਰ ਇੱਥੇ ਹੀ ਬਣਾਉਣਾ? ਦੱਸ ਦੇ, ਸਹੀ ਗੱਲ ਦੱਸ ਦੇ।
ਨਾ, ਘਰ ਬਣਾਉਣਾ।
ਹੈਂ?
ਨਾ, ਨਾ।
ਯਾਰ ਇੱਥੇ ਹੋਰ ਜਿਹੜੇ ਗੋਲ ਗੱਪੇ ਵੇਚਦੇ ਆ, ਹੋਰ ਜਿੰਨੇ ਮਿਸਤਰੀ ਨੇ, ਸਾਰੇ ਕਾਰੀਗਰ ਸੋਡੇ ਹੀ ਨੇ ਉੱਧਰੋਂ।
ਉਹ ਸਾਰੇ ਪਰਿਵਾਰ लेकर रहता ਗਾ।
ਹੈਂ?
ਸਾਰੇ परिवार के ਵਿੱਚ ही रहता वो।
ਅੱਛਾ।
अपना 4-5 महीना ਸੀਜ਼ਨ ਲਾਣਾ ਬਸ।
ਵੀ 4-5 ਮਹੀਨੇ ਸੀਜ਼ਨ ਲਾਉਣਾ। ਪਰ ਮੈਂ ਤਾਂ ਤੈਨੂੰ ਗਏ ਨੂੰ ਦੇਖਿਆ ਹੀ ਨਹੀਂ ਕਦੇ ਇੱਥੇ, ਜਾਂਦਾ ਤਾਂ ਹੈ ਨਹੀਂ ਤੂੰ ਕਦੇ।
ਜਾਂਦਾ ਗਾ।
ਪਹਿਲਾਂ ਝੋਨੇ ਕਣਕ ਦਾ ਸੀਜ਼ਨ ਲਾਉਣਾ ਤੂੰ ਮੰਡੀ ਦੇ ਵਿੱਚ।
ਨਹੀਂ ਜਾਂਦਾ।
ਮੰਡੀ ਦੇ ਵਿੱਚ ਕੀ ਆ, ਤੂੰ ਕੀ ਕਰਦਾ ਹੁੰਦਾ?
ਤੋਲਾ ਗਾ।
ਤੋਲਾ। ਅੱਛਾ, ਤੋਲੇ ਦਾ ਕੰਮ ਤੂੰ ਕਰਦਾ ਗਾ। ਤੇ ਹੁਣ ਤੂੰ ਸਬਜ਼ੀ ਦਾ ਕੰਮ ਕਰਦਾ ਸਰਦੀ ਸਰਦੀ।
ਹਾਂ, ਹਾਂ।
ਅੱਛਾ, ਗਰਮੀ 'ਚ ਜਾ ਵੜੇਂਗਾ।
ਹਾਂ।
ਉੱਧਰ ਫਿਰ ਜ਼ਮੀਨ ਜਮੂਨ ਹੈਗੀ ਆ, ਖੇਤੀ ਕਰਦੇ ਹੋ?
ਹੈਗਾ ਖੇਤੀ।
ਹੈਂ? ਖੇਤੀ ਕਰਦੇ ਹੋ, ਪੈਸੇ ਫੇਰ ਦੂੰ, ਪਹਿਲਾਂ ਮੈਨੂੰ ਦੱਸ ਕੇ ਜਾ ਸਾਰੀ ਗੱਲ।
ਬਸ ਵਿਹਲਾ।
ਹੈਂ?
ਵਿਹਲਾ।
ਤੇ ਸਾਡੇ ਪੰਜਾਬੀ ਤਾਂ ਕਹਿੰਦੇ ਯਾਰ ਕੰਮ ਹੀ ਨਹੀਂ, ਉਹ ਤਾਂ ਬਾਹਰ ਜਾਈ ਜਾਂਦੇ, ਕੈਨੇਡਾ ਅਮਰੀਕਾ ਜਾਈ ਜਾਂਦੇ ਯਾਰ।
करने वाले के लिए हर एक जगह हैगा, आप Canada में करी, Canada में।
ਵੀ ਫਿਰ ਕਰਦੇ ਨਹੀਂ ਤਾਂ ਮਤਲਬ ਸਾਡੇ ਪੰਜਾਬੀ ਕੰਮ ਹੀ ਨਹੀਂ ਕਰਦੇ।
ਉੱਥੇ ਜਾ करने में ਵਧੀਆ लगता है, अपने ਘਰੇ करने में काम ਵਧੀਆ नहीं लगता है।
ਅੱਛਾ, ਇੱਥੇ ਸਾਡੇ ਪੰਜਾਬੀਆਂ ਨੂੰ ਕਨੇਡਾ ਜਾ ਕੇ ਕੰਮ ਵਧੀਆ ਲੱਗਦਾ ਕਰਨਾ, ਸੋਨੂੰ ਇੱਥੇ ਆ ਕੇ ਵਧੀਆ ਲੱਗਦਾ।
हाँ, अपने ਘਰੇ अपने आप को ਵਧੀਆ नहीं लगता है।
ਅੱਛਾ।
ਚਲਦੀ।
ਅੱਛਾ, ਆਪਦੇ ਘਰੇ ਹਰੇਕ ਨੂੰ ਵਧੀਆ ਨਹੀਂ ਲੱਗਦਾ।
ਹਾਂ ਜੀ।
ਘਰ ਦਾ ਜੋਗੀ ਜੋਗ ਨਾ, ਬੇਗਾਨਾ ਜੋਗੀ ਸਿੱਧ ਹੈ। ਠੀਕ ਹੈ ਦੋਸਤੋ, ਇਹ ਹੈਗਾ ਗਾ ਰਾਮੂ, ਲਾਲੂ, ਲਾਲੂ ਵੀ ਕਹਿ ਦਿੰਦੇ ਆ ਤੇ ਰਾਮੂ ਵੀ ਕਹਿ ਦਿੰਦੇ ਆ। ਲਾਲੂ, ਵੈਸੇ ਲਾਲੂ ਜ਼ਿਆਦਾ ਚੱਲਦਾ ਨਾਂ ਇਹਦਾ। ਬਹੁਤ ਮਿਹਨਤੀ ਹੈ। ਸਵੇਰੇ ਇਹਨੇ ਘਰ ਘਰ ਦੇ ਵਿੱਚ ਬਾਰ ਖੜਕਾ ਕੇ ਹਰੇਕ ਦੇ ਘਰੇ ਸਬਜ਼ੀ ਇਹਨੇ ਫੋਨ ਕਰਕੇ ਵੀ ਜਿਹਦਾ ਨੰਬਰ ਆ ਬੰਦੇ 'ਚ, ਮੰਨ ਲਓ ਮੇਰਾ ਨੰਬਰ ਆ ਇਹਦੇ ਕੋਲ, ਮੈਨੂੰ ਇਹ ਫੋਨ ਮਾਰ ਦਿੰਦਾ ਵੀ ਮੈਂ ਆ ਗਿਆ, ਸਬਜ਼ੀ ਲੈ ਜਾਓ। ਤੇ ਸਬਜ਼ੀ ਲਿਜਾ ਕੇ ਇਹ ਉਸ ਤੋਂ ਬਾਅਦ ਕੀ ਕਰਦਾ ਗਾ, ਸਬਜ਼ੀ ਘਰ ਘਰ ਦੇ ਵਿੱਚ ਜਿਹਨੂੰ ਜਿੰਨੀ ਚਾਹੀਦੀ ਹੁੰਦੀ ਹੈ, ਜਿਨ੍ਹਾਂ ਦੇ ਨੰਬਰ ਨਹੀਂ ਹੈਗੇ, ਉਹਨਾਂ ਦਾ ਗੇਟ ਖੜਕਾ ਕੇ ਉਹਨਾਂ ਨੂੰ ਕਹਿ ਦਿੰਦਾ ਵੀ ਸਬਜ਼ੀ ਵਾਲਾ ਆ ਗਿਆ ਤੇ ਲੈ ਜਾਓ ਸਬਜ਼ੀ। ਪਰ ਸਾਡੇ ਪੰਜਾਬੀ ਕਹਿੰਦੇ ਵੀ ਇੱਥੇ ਕੰਮ ਹੀ ਨਹੀਂ ਹੈਗਾ, ਹੈਂ, ਇੱਥੇ ਕੰਮ ਨਹੀਂ ਹੈਗਾ, ਦੇਸਾਂ ਵਿਦੇਸਾਂ ਦੇ ਵਿੱਚ ਜਾਂਦੇ ਆ। ਪਰ ਇਹ ਬੰਦਾ ਮੈਂ ਕਦੇ ਗਿਆ ਨਹੀਂ ਦੇਖਿਆ, ਇੱਥੇ ਹੀ ਰਹਿੰਦਾ ਪੰਜਾਬ ਦੇ ਵਿੱਚ ਜ਼ਿਆਦਾਤਰ। ਕੀ ਕਹਿਣਾ, ਮਹੀਨਾ ਕੁ ਜਾ ਵੜੇ ਆਪਦੇ ਦੇਸ਼ ਦੇ। ਤੇ ਦੇਖੋ ਤੁਸੀਂ ਕਿੰਨੀ ਮਿਹਨਤ ਕਰਦੇ ਆ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।